ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਦਿਖਾਉਣੇ ਆਂਗੇ ਹਰ ਰੋਜ਼ ਦੀ ਤਰ੍ਹਾਂ ਕੰਮਕਾਰ ਆਪਾਂ। ਤੇ ਅੱਜ ਮੈਂ ਘਰੇ ਹੀ ਆਂਗਾ, ਅੱਜ ਕਾਲਜ ਨਹੀਂ ਜਾਣਾ। ਤੇ ਮਿਸਤਰੀ ਆ ਜਾਣਗੇ 8 ਵਜੇ ਤੇ ਹੁਣ 7:45 ਹੋ ਗਏ ਤੇ ਆਪਾਂ ਚੱਲਦੇ ਆਂਗੇ ਉੱਥੇ। ਤੇ ਇੱਕ ਕੰਧ ਦੀ ਥੋੜ੍ਹੀ ਜਿਹੀ ਇੱਟਾਂ ਦੀ ਮਿਣਤੀ ਕਰਨੀ ਹੈਗੀ। ਤੇ ਆਜੋ ਫਿਰ ਆਪਾਂ ਤੁਹਾਨੂੰ ਘਰ ਬਣਾਉਣ ਵਾਲੀ ਥਾਂ 'ਤੇ ਮਿਲਦੇ ਹਾਂ। ਤੇ ਅੱਜ ਹੋ ਸਕਿਆ ਤਾਂ ਆਥਣੇ ਆਪਾਂ ਤੁਹਾਨੂੰ ਟੂਰਨਾਮੈਂਟ ਵੀ ਦਿਖਾਵਾਂਗੇ। ਜਿਵੇਂ ਮੈਂ ਕੱਲ੍ਹ ਦੱਸਿਆ ਸੀਗਾ ਵੀ ਆਪਣੇ ਇੱਥੇ ਨੇੜਲੇ ਪਿੰਡ ਹਰਰਾਏਪੁਰ 'ਚ ਟੂਰਨਾਮੈਂਟ, ਤੇ ਉਹ ਦਿਖਾਵਾਂਗੇ ਆਥਣੇ। ਪਹਿਲਾਂ ਉਦੋਂ ਪਹਿਲਾਂ ਹੋਰ ਆਪਾਂ ਕੰਮਕਾਰ ਕਰਦੇ ਆਂਗੇ। ਆਜੋ ਫਿਰ ਉੱਥੇ ਹੀ ਮਿਲਦੇ ਆਂ। ਲਓ ਬਾਈ, ਪਹੁੰਚ ਗਏ ਆਪਾਂ। ਤੇ ਇੰਨੀ ਕੰਧ ਕਰਤੀ ਸੀਗੀ ਕੱਲ੍ਹ, ਇਹ ਸਿਰੇ ਲਾਤੀ ਕੰਧ। ਮੈਂ ਪਹਿਲਾਂ ਜਾ ਵੜਿਆ ਸੀਗਾ, ਮਿਸਤਰੀ ਹਟਿਆ 6 ਵਜੇ ਤੇ ਮੈਂ 5 ਕੁ ਵਜੇ ਜਾ ਵੜਿਆ ਸੀ। ਉੱਤੇ 6-7 ਰਦੇ ਜਿਹੜੇ ਉਹ 4 ਇੰਚੀ ਦੇ ਲਾਤੇ ਤੇ ਥੱਲੇ 9 ਇੰਚੀ ਕੀਤੀ ਹੈਗੀ ਕੰਧ। ਇੱਥੋਂ ਆਹ ਥੋੜ੍ਹਾ ਜਿਹਾ ਟੋਟਾ ਜਿਹੜਾ ਆਹ ਵਿਚਾਲੇ ਰਹਿੰਦਾ ਸੰਨ੍ਹ, ਇਹ ਆਹ ਕੰਧ ਨਾਲ ਮਿਲਾ ਦੇਣਾ ਗਾ। ਤੇ ਆਹ ਥਾਂ ਆਪਾਂ ਲੈ ਲਾਂਗੇ ਤੇ ਅੱਜ ਗੱਲਬਾਤ ਕਰਦੇ ਆਂਗੇ ਇਹ ਥਾਂ ਬਾਰੇ। ਇਹ ਨਾਲ ਦੇ ਘਰਦਿਆਂ ਦਾ ਥਾਂ ਗਾ। ਤੇ ਠੰਡ ਹੋ ਗਈ ਹੈ ਹੁਣ। ਖੇਤਾਂ 'ਚ ਠੰਡ ਦਾ ਫਰਕ ਹੈਗਾ, ਪਿੰਡ 'ਚ ਠੰਡ ਘੱਟ ਹੁੰਦੀ ਹੈਗੀ, ਘੱਟ ਲੱਗਦੀ ਹੈ। ਤੇ ਖੇਤਾਂ 'ਚ ਜਦੋਂ ਨਿਕਲਦੇ ਆ, ਉਦੋਂ ਪਤਾ ਲੱਗਦਾ ਵੀ ਠੰਡ ਵੱਧ ਆ। ਤੇ ਮਿਸਤਰੀ ਹਜੇ ਆਏ ਨਹੀਂ ਗੇ ਤੇ ਬਰੇਤੀ ਆਪਣੇ ਕੋਲੇ ਇੰਨੀ ਕੁ ਰਹਿ ਗਈ, ਇੱਕ ਦੋ ਦਿਨਾਂ ਦੀ ਪਈ ਆ ਹਜੇ। ਕੰਮ ਵੀ ਬਸ ਆਪਣਾ ਆਹ ਤਾਂ ਫਾਈਨਲ ਹੋ ਹੀ ਗਿਆ। ਜਦੋਂ ਆਪਾਂ ਆਹ ਥਾਂ ਲੈ ਲਿਆ, ਫਿਰ ਤਾਂ ਇਹਦੇ ਆਹ ਕੰਧ 'ਚ ਹਿੱਸਾ ਪਾ ਲਾਂਗੇ 7 ਫੁੱਟ ਤੱਕ। ਫਿਰ ਇਹ ਤਾਂ ਵਲਗਣ ਵਾਲੀ ਕੰਧ ਕਰਨ ਦੀ ਲੋੜ ਨਹੀਂ ਗੀ। ਫਿਰ ਤਾਂ ਜਦੋਂ ਦੂਜਾ ਮਕਾਨ ਸ਼ੁਰੂ ਕਰਾਂਗੇ, ਉਦੋਂ ਹੀ ਬਸ ਉਹ ਆ ਗਈ। ਤੇ ਇੱਕ ਤਾਂ ਆਹ ਬਸ ਰਹਿ ਗਿਆ ਜਿਹੜਾ ਆਹ ਸੰਨ੍ਹ ਜਿਹਾ ਮਿਲਾਉਣ ਵਾਲਾ, ਤੇ ਇੱਕ ਉਹ ਮੋਰੇ ਮਾਰੇ ਜਿਹੇ ਬੰਦ ਕਰਨੇ ਹੈਗੇ ਬਾਹਰਲੇ ਪਾਸੋਂ। ਆਹ ਜਿਵੇਂ ਕੰਧਾਂ 'ਚ ਪੈੜ ਵਾਲੇ ਨਹੀਂ ਮੋਰੇ ਰਹਿ ਜਾਂਦੇ ਹੁੰਦੇ, ਇਹ ਮੋਰੇ ਮਾਰੇ ਜਿਹੇ ਬੰਦ ਕਰਕੇ ਬਸ ਫਿਰ ਤਾਂ ਮੇਰੇ ਹਿਸਾਬ ਨਾਲ ਅੱਜ ਦੀ ਦਿਹਾੜੀ ਦਾ ਕੰਮ ਹੀ ਰਹਿ ਗਿਆ ਆਹ ਮਿਸਤਰੀ ਦਾ ਤਾਂ। ਫਿਰ ਉਦੋਂ ਬਾਅਦ ਦੂਜਾ ਘਰ ਦਾ ਕੰਮ ਸ਼ੁਰੂ ਕਰਾਂਗੇ। ਚਾਹ ਮੈਂ ਲੈ ਆਇਆ ਤੇ ਮਿਸਤਰੀ ਹਜੇ ਆਏ ਨਹੀਂ ਗੇ। ਟਾਈਮ ਹੋ ਗਿਆ 8 ਵੱਜ ਕੇ 5 ਮਿੰਟ।
ਤੇ ਮਿਸਤਰੀਆਂ ਦਾ ਟਾਈਮ ਊਂ ਤਾਂ ਹੁੰਦਾ 8 ਵਜੇ ਦਾ, ਚਲ ਕਈ ਵਾਰੀ 5-10 ਮਿੰਟ ਲੇਟ ਹੋ ਜਾਂਦੇ ਹੈਗੇ, ਕਿਉਂਕਿ ਠੰਡ ਆ ਗਈ। ਠੰਡ 'ਚ ਤੜਕੇ ਤੜਕੇ ਪਤਾ ਨਹੀਂ ਲੱਗਦਾ ਟਾਈਮ ਟੱਪਦੇ ਦਾ। ਤੇ ਅੱਜ ਆਪਾਂ ਮਿੱਟੀ ਵੀ ਲਾਉਣੀ ਹੈਗੀ ਤਾਂ, ਕੱਲ੍ਹ ਬਣਾ ਲਈ ਸੀਗੀ ਆਪਾਂ ਮਿੱਟੀ, ਤੇ ਤਾਹਾਂ ਲਾ ਦਾਂਗੇ ਤੇ ਆਹ ਕਾਗਜ਼ ਜਿਹਾ ਵੀ ਕੱਟ ਦਿਆਂਗੇ ਅੱਜ। ਤੇ ਚਲੋ ਦਿਖਾਉਣੇ ਆ ਜਦੋਂ ਆਪਾਂ ਮਿੱਟੀ ਲਾਈ। ਲਓ ਬਈ, ਇੰਨੀ ਮਿੱਟੀ ਪਾਟ ਗਈ ਤੇ ਅੱਜ ਦੁਬਾਰੇ ਮਿੱਟੀ ਲਾਵਾਂਗੇ। ਤੇ ਕੇਰਾਂ ਬਨੇਰਾ ਲੱਗ ਰਿਹਾ, ਇੱਕ ਇੱਕ ਦੇ ਲਾਉਣਾ ਸੀ ਪਿਆ, ਇੱਕ ਲੱਗਿਆ ਹੋਇਆ ਹਨਾ। ਕਾਗਜ਼ ਜਿਹਾ ਵੀ ਕੱਟ ਦਿਆਂਗੇ ਜਿਹੜਾ ਹਜੇ ਵਧਿਆ, ਤੇ ਬਾਅਦ ਚ ਮਿੱਟੀ ਲਾਉਣੀ ਹੈ। ਤੇ ਜਿੰਨੀਆਂ ਕੁ ਤਰੇੜਾਂ ਪਾਟਣੀਆਂ ਸੀ ਉਨੀਆਂ ਕੁ ਪਾਟਾਂਗਾ।
ਬੜਾ ਪਾਣੀ ਫੜੀ ਯਾਰ ਉਹਦਾ।
ਹੈ ਨਹੀਂ ਇੱਥੇ, ਖਾਲੀ ਹੈ ਜਮਾਂ। ਲਓ ਜੀ, ਮਿੱਟੀ ਆਪਾਂ ਬਣਾ ਲਈ ਹੈ ਦੁਬਾਰੇ। ਕਰੰਟ ਨੇ ਲੱਤ ਲਾਤੀ ਇੱਕ ਵਾਰੀ ਫੇਰ, ਗੰਢਾਂ ਗੁੰਢਾਂ ਐਨ ਪੂਰੀਆਂ ਮਰ ਗਈਆਂ। ਤੇ ਲਾਉਣੇ ਆ ਕਿ ਬਨੇਰੇ ਦਾ ਇੱਕ ਸੀਪੇ ਦਾ ਲਾਤਾ, ਤੇ ਹੁਣ ਮਿੱਟੀ ਲਾ ਕੇ ਕੰਮ ਫਾਈਨਲ ਹੋ ਜਾਊਗਾ। ਤੇ ਉਧਰ ਟੂਰਨਾਮੈਂਟ ਵੀ ਚੱਲ ਪਿਆ, ਜਿੱਥੇ ਮੈਂ ਤੁਹਾਨੂੰ ਕੱਲ੍ਹ ਦਿਖਾਇਆ ਸੀਗਾ ਇਹ ਇੱਥੇ, ਉਹ ਆਪਾਂ ਆਥਣੇ ਦਿਖਾਵਾਂਗੇ। ਕੇਰਾਂ ਮਿੱਟੀ ਲਾ ਦਈਏ ਹੁਣ। ਹਾਂਜੀ ਬਈ, ਆਪਾਂ ਮਿੱਟੀ ਲਾਤੀ ਤੇ ਬੁਰਾ ਹਾਲ ਹੋ ਗਿਆ ਵੇ ਲੀੜੇ ਲੂੜਿਆਂ ਦਾ। ਤੇ ਮਿੱਟੀ ਲਾਤੀ ਸੀਗੀ ਤੇ ਬਾਕੀ ਆਪਾਂ ਉੱਥੇ ਜਾ ਕੇ ਦਿਖਾਉਣੇ ਆ। ਤੇ ਅੱਜ ਬਣ ਰਿਹਾ ਸਾਗ, ਪਾਲਕ ਧੋਤੀ ਪਈ ਆ ਤੇ ਸਾਗ ਹਜੇ ਬਾਬਾ ਲੈਣ ਗਿਆ ਵਾ ਖੇਤੋਂ, ਤੇ ਅੱਜ ਸਾਗ ਬਣੂਗਾ। ਤੇ ਦੂਜੀ ਗੱਲ ਆ ਗਈ ਟੂਰਨਾਮੈਂਟ ਦੀ। ਟੂਰਨਾਮੈਂਟ ਅੱਜ ਹੋ ਸਕਦਾ ਆਪਾਂ ਨਾ ਦਿਖਾਈਏ, ਕੱਲ੍ਹ ਨੂੰ ਦਿਖਾਵਾਂਗੇ, ਤੇ ਬਾਕੀ ਆਪਾਂ ਉੱਥੇ ਜਾ ਕੇ ਦਿਖਾਉਣੇ ਆ। ਲਓ ਬਈ, ਮਿੱਟੀ ਆਪਾਂ ਲਾਤੀ ਸੀਗੀ ਤੇ ਇੰਨੀ ਕੁ ਮਿੱਟੀ ਬਣਾਈ ਸੀਗੀ ਆਪਾਂ ਕੱਲ੍ਹ ਆਥਣੇ, ਤੇ ਇਹਦੇ ਚੋਂ ਕੁਛ ਤਾਂ ਲੱਗ ਗਈ, ਉਹ ਮੈਂ ਦਿਖਾਉਣਾ, ਖੜ੍ਹ ਜਾ ਤਾਂ ਤੋਂ। ਤੇ ਜਿਹੜੀ ਸੁੱਕੀ ਪਈ ਸੀਗੀ ਉਹ ਇੱਥੇ ਪਿੰਡ 'ਚ ਉਹਨਾਂ ਨੇ ਵੀ ਪਸ਼ੂਆਂ ਵਾਲਾ ਪਾਉਣਾ ਗਾ, ਆਪਣੇ ਵਾਂਗੂ ਹੀ ਸਰ ਕਰਨਾ, ਤੇ ਉਹ ਲੈ ਗਏ। ਪੌਣੀ ਕੁ ਟਰਾਲੀ ਹੋਈ ਆ, 600 ਦੀ ਲੈ ਗਏ ਉਹ। ਤੇ ਇੱਧਰ ਉਹ ਇੱਥੇ ਚੱਲੀ ਜਾਂਦਾ ਗਾ ਟੂਰਨਾਮੈਂਟ, ਆਵੇ ਇਕੱਠ ਹੋਇਆ ਪਿਆ। ਆਹ ਵਿੱਚ ਖਿਡਾਰੀ ਆਵੇ ਖੇਤਾਂ 'ਚ ਤੁਰੇ ਫਿਰਦੇ ਆ, ਪੱਟੀਆਂ ਪੁੱਟੀਆਂ ਲਾਉਂਦੇ ਹੁੰਦੇ ਆ। ਉਹ ਵੇ ਪਹੀ ਦੇ ਵੀ ਰਨਿੰਗ ਕਰੀ ਜਾਂਦੇ ਆ ਉੱਧਰ, ਉਹ ਵਾਰਮ ਅਪ ਹੁੰਦੇ ਆ। ਅੱਜ ਦੇਖਾਂਗੇ ਜੇ ਆਥਣੇ, ਕੱਲ੍ਹ ਨੂੰ ਮੇਰਾ ਪੇਪਰ ਹੈਗਾ, ਅੱਜ ਪੜ੍ਹਨਾ ਪੈਣਾ ਗਾ, ਤਾਂ ਕਰਕੇ ਅੱਜ ਕੱਲ੍ਹ ਨੂੰ ਚੱਲਾਂਗੇ ਆਪਾਂ। ਜੇ ਟਾਈਮ ਲੱਗਿਆ ਤਾਂ ਅੱਜ ਵੀ ਜਾ ਵੜਾਂਗੇ।
ਆਹ ਮੋਰੇ ਜਿਹੇ ਵੀ ਬੰਦ ਕਰਨੇ ਆ ਗਏ ਅੱਜ, ਜਦੋਂ ਮਿਸਤਰੀ ਆ ਗਿਆ। ਮਿਸਤਰੀ ਰੋਟੀ ਖਾਣ ਗਏ ਵੇ ਆ। ਤੇ ਆਹ ਜਿਹੜੇ ਵੀ ਜਿੰਨੇ ਵੀ ਮੋਰੇ ਆ ਬਾਹਰਲੇ ਪਾਸੇ ਬੰਦ ਕਰਨੇ ਆ। ਇੰਨੀ ਕੁ ਮਿੱਟੀ ਰਹਿ ਗਈ ਆ, ਆਪਾਂ ਵਰਤ ਲਾਂਗੇ, ਅੰਦਰ ਸਿੱਟ ਲਾਂਗੇ ਆਪਾਂ ਚੱਕ ਕੇ। ਜਿਹੜੀ ਸੁੱਕੀ ਸੀ ਉਹ ਤਾਂ ਲੈ ਗਏ। ਤਾਂ ਤੋਂ ਦਿਖਾਉਣਾ ਅੱਜ ਕਿਵੇਂ ਬਣ ਗਿਆ। ਪਹਿਲਾਂ ਤਾਂ ਤਰੇੜਾਂ ਪਾਟੀਆਂ ਸੀਗੀਆਂ, ਐਂ ਬਣ ਗਿਆ ਜੀ ਤਾਂ ਤੋਂ। ਪਹਿਲਾਂ ਤਰੇੜਾਂ ਪਾਟੀਆਂ ਸੀਗੀਆਂ, ਅੱਜ ਪਤਲੀ ਪਤਲੀ ਲਾਈ ਆ, ਢਾਲ ਢੂਲ ਪੂਰੀ ਕਰਤੀ। ਤੇ ਆਹ ਦੋ ਲਾਤੇ ਪਰਨਾਲੇ। ਬਾਕੀ ਬਸ ਉਹ ਉੱਥੇ ਰਹਿ ਗਿਆ ਹੁਣ ਚੁੰਡ 'ਚ। ਤੇ ਆਹ ਚਾਲੀਆਂ, ਚਾਲੀਆਂ ਦਾ ਕੰਮ ਮੁੱਕ ਗਿਆ। ਤੇ ਆਹ ਡੰਡੇ ਜਿਹੇ ਹੁੰਦੇ ਬੰਨ੍ਹਣ ਵਾਲੇ, ਤੇ ਉਹ ਤੂੰ ਲਾ ਆ ਘਰੇ ਜਾ ਕੇ ਜਾ। ਮੈਨੂੰ ਕਿਹਾ ਸੀ ਚੱਪਲਾਂ ਲਿਆਉਣ ਨੂੰ, ਮੈਂ ਚੱਪਲਾਂ ਆਇਆ ਭੁੱਲ। ਤੇ ਡੈਡੀ ਹੁਣ ਗਿਆ ਘਰੇ ਬੂਟ ਲਾਉਣ। ਇਹ ਚਾਲੀਆਂ ਹੀ ਛੱਡ ਆਵਾਂਗੇ ਹੱਥ ਨੇ ਬਸ। ਤੇ ਆਹ ਡੰਡੇ ਜਿਹੇ ਵੀ ਉਹ ਚੁੰਡ 'ਚ ਰਹਿ ਗਿਆ। ਹੁਣ ਆਪਣਾ ਕੰਮ ਰਹਿ ਗਿਆ, ਇੱਕ ਤਾਂ ਆਲੇ ਬੰਦ ਕਰਨ ਵਾਲੇ ਰਹਿ ਗਿਆ ਤੇ ਇੱਕ ਰਹਿ ਗਿਆ ਆਹ ਚੁੰਡ 'ਚ, ਬਸ ਕੰਧ ਮਿਲਾਉਣੀ ਆ ਐਂ ਨਾਲ ਇੱਧਰਲੇ ਪਾਸੇ। ਇੰਨੀਆਂ ਇੱਟਾਂ ਪਈਆਂ ਆਪਣੇ ਕੋਲੇ। ਇਹ ਸੀਗੀ 1500 ਇੱਟ ਸੀ, ਹੋਊਗੀ 1200-1300 ਇੱਟ ਹੋਊ, 1200। ਉਹ ਤੋਂ ਬਾਅਦ ਘਰ ਦਾ ਕੰਮ ਅੱਗੇ ਸ਼ੁਰੂ ਕਰਦੇ ਹਾਂ। ਉਹ ਹਜੇ ਮਿਸਤਰੀ ਨੂੰ ਟਾਈਮ ਲੱਗੂਗਾ। ਢਾਲ ਢੂਲ ਪੂਰੀ ਕਰਤੀ ਐਨ। ਲਓ ਜੀ, ਚਾਲੀਆਂ ਦਾ ਕੰਮ ਮੁੱਕ ਗਿਆ। ਪੈੜ ਦੇ ਸਮਾਨ ਦਾ ਡੈਡੀ ਵਰਗੇ ਚੱਲੇ ਛੱਡਣ, ਤੇ ਮੈਂ ਇੱਧਰ ਇੱਟਾਂ ਚੱਕ ਚੱਕ ਕੇ ਪਿੱਛੇ ਲਈ ਆਈ ਜਾਂਦਾ, ਉਹ ਆਲੇ ਬੰਦ ਕਰੀ ਜਾਂਦੇ ਆਪਾਂ। ਹਾਂ, ਸਾਰੇ ਪਿਛਲੇ ਉਹ ਵੀ ਦਿਖਾਉਣਾ ਮੈਂ ਪਿੱਛੇ। ਆਹ ਆਲੇ ਬੰਦ ਕਰਦੇ ਆ।
ਨੈਟ ਤੇ ਝਾਕ ਉਧਰ ਓਏ।
ਝਾਕਦਾ ਸੀ ਪਿਆ। ਆਲੇ ਉਲੇ ਪੂਰੇ, ਆਲੇ ਉਲੇ ਪੂਰੇ ਬੰਦ ਕਰਦੇ ਐਨ।
ਢੇੜ ਝਾਕਦੇ ਨਹੀਂ ਉਧਰ।
ਇੱਟਾਂ ਆਪਾਂ ਸਿੱਟਤੀਆਂ ਲਿਆ ਕੇ।
ਮਸਾਲਾ ਵੀ ਦੱਸ।
ਹਾਂ, ਮਸਾਲਾ ਆ ਬੰਦੇ ਨੇ ਲਿਆਂਦਾ। ਲਓ ਜੀ, ਆਹ ਜਿਹੜੇ ਆਪਣੇ ਖੱਡੇ ਸੀਗੇ ਪੈੜ ਵਾਲੇ ਮੋਰੇ ਜਿਹੇ, ਇਹ ਬੰਦ ਕਰਤੇ ਆ ਜਿੱਥੇ ਜਿੱਥੇ ਸੀਮੈਂਟ ਲੱਗਿਆ। ਇੱਧਰ ਵੀ ਕਰਤੇ। ਤੇ ਬਾਬਾ ਕੁੱਟ ਰਿਹਾ ਬੱਜਰੀ, ਜਿਹੜੀ ਆਪਾਂ ਇਕੱਠੀ ਕੀਤੀ ਸੀ ਗੱਟਿਆਂ 'ਚ ਪਾਈ, ਉਹ ਇੱਕ ਥਾਂ ਤੇ ਢੇਰੀ ਕਰ ਲਈ। ਤੇ ਹੁਣ ਬਰੀਕ ਬਰੀਕ ਸਹੀ ਬਣਾ ਰਹੇ ਆ ਵਿੱਚ ਆ ਵੀ ਜਿਵੇਂ ਮੋਟੇ ਡਲੇ ਆ, ਇਹ ਤਾਂ ਫਿਰ ਕੰਮ ਨਹੀਂ ਆਉਣੇ, ਚੰਗੀ ਤਰ੍ਹਾਂ ਬਣਾ ਕੇ ਰੱਖਦੇ ਆਂਗੇ, ਜਦੋਂ ਨਿਉਂ ਪੱਟਾਂਗੇ ਉਦੋਂ ਪਾ ਲਾਂਗੇ ਵਿੱਚ। ਕਰਨ ਵੀ ਆ ਗਿਆ।
ਆ ਆਉਂਦਾ ਬਾਹਰ ਇੱਥੋਂ ਦੀ ਆ।
ਆ ਵੇ, ਆ ਵੇ, ਉਰੇ ਮੂੰਹ ਆ, ਉਰੇ ਮੂੰਹ ਆ।
ਸਿਰ 'ਚ ਤਾਂ ਨਹੀਂ। ਬਸ ਬਸ।
ਇਹ ਕੀ ਗੋਲਾ ਵੱਜਦਾ? ਮਾਰਨਾ ਨਹੀਂ ਸੀ ਯਾਰ।
ਕੋਈ ਨਹੀਂ, ਕੋਈ ਨਹੀਂ।
ਗਲਤੀ ਕਰ।
ਓਏ ਕਿਉਂ ਯਾਰ ਕਰਕੇ ਧਰੀ ਜਾਂਦਾ?
ਉਹਦੇ ਬਾਹਰ ਦੱਬ।
ਚਲੋ ਬਈ, ਹੁਣ ਕਰੰਟ ਚੱਕਦਾ ਸੱਪ ਨੂੰ ਆ ਟੋਹਾ ਪੱਟਦਾ ਆਪਾਂ। ਹਜੇ ਵੀ ਹਿੱਲੀ ਜਾਂਦਾ।
ਹੋਰ।
ਵਾਹਵਾ ਲੰਬਾ ਹਨਾ।
ਵਾਹਿਗੁਰੂ ਸ਼ਿਵ ਸ਼ੰਕਰ ਮਾਫ ਕਰੀ, ਸੱਪ ਮਾਰਤਾ।
ਮਜਬੂਰੀ ਚ ਮਾਰਨਾ ਪਿਆ। ਥਾਪੜ ਦਾ ਪੂਰਾ।
ਉਹ ਮੈਨੂੰ ਐ ਕੁੱਤੇ ਨਾ ਕੱਢ ਲੈਣਗੇ।
ਕੁੱਤੇ ਨੂੰ ਫੜਾ ਦਿੰਦੇ ਕਿ ਨਹੀਂ?
ਨਹੀਂ ਨਹੀਂ, ਪਾਪ ਲੱਗਦਾ ਆਪਾਂ ਨੂੰ।
ਪਾਪ ਲੱਗਦਾ।
ਹੋਰ ਸ਼ਿਵ ਜੀ ਦਾ ਹੁੰਦਾ।
ਅੱਛਾ।
ਕੁੱਤੇ ਪਾੜ ਪਾੜ ਕੇ ਖਾ ਜਾਂਦੇ ਨੇ।
ਚਲੋ ਠੀਕ ਹੈ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਟੂਰਨਾਮੈਂਟ ਆਪਾਂ ਅੱਜ ਨਹੀਂ ਦਿਖਾ ਸਕੇ ਤੇ ਆਪਾਂ ਇੱਧਰ ਹੀ ਥੋੜ੍ਹਾ ਜਿਹਾ ਬਿਜੀ ਹੋ ਗਏ ਸੀ ਘਰ ਬਣਾਉਣ ਦੇ ਕੰਮ 'ਚ ਹੀ, ਤੇ ਟੂਰਨਾਮੈਂਟ ਆਪਾਂ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।